ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਸੋ ਅੱਜ ਬਣਾਇਆ ਜੀ ਆਪਾਂ ਨੇ ਅੰਮ੍ਰਿਤਸਰੀ ਸਟਾਈਲ ਗੁੜ ਦਾ ਹਲਵਾ। ਆ ਦੇਖੋ ਜੀ, ਕਿੰਨਾ ਪਿਆਰਾ ਕਲਰ ਆਇਆ ਹਲਵੇ ਦਾ। ਸੋ ਜੇ ਤੁਸੀਂ ਅੰਮ੍ਰਿਤਸਰੀ ਸਟਾਈਲ ਹਲਵਾ ਸਿੱਖਣਾ ਜੀ, ਤਾਂ ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਬਣਾ ਕੇ ਦਿਖਾਉਂਦੇ ਆ ਅੰਮ੍ਰਿਤਸਰੀ ਸਟਾਈਲ ਹਲਵਾ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਇੱਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਤੇ ਲਓ ਜੀ, ਸਭ ਤੋਂ ਪਹਿਲਾਂ ਜਿਹੜਾ ਕੰਮ ਕਰਨਾ ਆਪਾਂ ਨੇ ਹਲਵਾ ਬਣਾਉਣ ਤੋਂ ਪਹਿਲਾਂ, ਇੱਕ ਕੌਲੀ ਪਾਣੀ ਦੀ ਮੈਂ ਦੇਗੇ ਦੇ ਵਿੱਚ ਪਾ ਲਈ ਆ ਜੀ। ਮਿੱਠਾ ਤੁਸੀਂ ਆਪਣੇ ਹਿਸਾਬ ਨਾਲ ਪਾ ਲਿਓ, ਠੀਕ ਹੈ ਜੀ। ਤੇ ਆਪਾਂ ਨੇ ਬਣਾਉਣਾ ਜੀ ਅੱਜ ਗੁੜ ਦਾ, ਠੀਕ ਹੈ ਜੀ। ਆਪਾਂ ਗੁੜ ਵਾਲੀ ਚਾਸਣੀ ਦਾ ਬਣਾਉਂਗੇ ਹਲਵਾ। ਤੇ ਸਭ ਤੋਂ ਪਹਿਲਾਂ ਆਪਾਂ ਨੇ ਜਿਹੜਾ ਗੁੜ ਹੈ, ਉਹ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਮੈਲਟ ਕਰ ਲੈਣਾ ਹੈ। ਬਿਲਕੁਲ ਇਹ ਆਪਾਂ ਨੇ ਮੈਲਟ ਕਰ ਲੈਣਾ ਹੈ। ਤੇ ਜੇ ਤੁਸੀਂ ਇੱਕ ਕੌਲੀ ਦਾ ਹਲਵਾ ਬਣਾ ਰਹੇ ਹੋ, ਠੀਕ ਹੈ ਜੀ, ਯਾਨੀ ਇੱਕ ਕੌਲੀ ਤੁਸੀਂ ਸੂਜੀ ਦੀ ਲੈ ਰਹੇ ਹੋ, ਤਾਂ ਤੁਸੀਂ ਇੱਕੇ ਕੌਲੀ ਘੀ ਦੀ ਪਾਉਣੀ ਆ, ਇੱਕੇ ਮਿੱਠੇ ਦੀ। ਮਿੱਠਾ ਤੁਸੀਂ ਘੱਟ ਵੱਧ ਕਰ ਸਕਦੇ ਹੋ, ਠੀਕ ਹੈ ਜੀ। ਮਿੱਠਾ ਤੁਸੀਂ ਵਧਾ ਵੀ ਸਕਦੇ ਹੋ, ਘਟਾ ਵੀ ਸਕਦੇ ਹੋ। ਤੇ ਪਾਣੀ ਹੈ ਜਿਹੜਾ ਤੁਸੀਂ ਜਦੋਂ ਚਾਸਣੀ ਬਣਾਉਣੀ ਆ, ਪਾਣੀ ਹੈ ਜਿਹੜਾ ਤੁਸੀਂ 2 ਤੋਂ 2.5 ਕੌਲੀਆਂ ਪਾਣੀ ਦੀਆਂ ਪਾਉਣੀਆਂ, ਠੀਕ ਹੈ ਜੀ। ਜੇ ਤੁਸੀਂ ਇਹ ਹਿਸਾਬ ਨਾਲ ਪਾਣੀ ਪਾਉਂਗੇ ਤਾਂ ਤੁਹਾਡੇ ਹਲਵੇ ਦੇ ਵਿੱਚ ਜਿਹੜਾ ਪਾਣੀ ਉਹ ਬਿਲਕੁਲ ਐਨ ਪੂਰਾ ਪਊਗਾ, ਐਨ ਸਹੀ ਢੰਗ ਨਾਲ। ਇੱਕ ਕੌਲੀ ਸੂਜੀ ਦੀ, ਮਿੱਠਾ ਆਪਣੇ ਹਿਸਾਬ ਨਾਲ, ਇੱਕ ਘੀ ਦੀ। ਘੀ ਜਿਹੜਾ ਮਰਜ਼ੀ ਲੈ ਲਿਓ, ਦੇਸੀ ਲੈ ਲਿਓ, ਚਾਹੇ ਜਿਹੜਾ ਆਮ ਨੋਰਮਲ ਘੀ ਹੁੰਦਾ ਉਹ ਲੈ ਲਿਓ। ਤੇ ਪਾਣੀ ਹੈ ਜਿਹੜਾ 2 ਤੋਂ ਉੱਪਰ ਕੌਲੀਆਂ ਪਾਣੀ ਦੀਆਂ ਪਾਉਣੀਆਂ। ਤੇ ਲਓ ਜੀ, ਇਹਨੂੰ ਹੁਣ ਆਪਾਂ ਕਰ ਲੈਂਦੇ ਹਾਂ ਸਾਰੇ ਗੁੜ ਨੂੰ ਮੈਲਟ। ਗੁੜ ਆਪਣਾ ਮੈਲਟ ਹੋ ਚੁੱਕਿਆ ਜੀ, ਤੇ ਹੁਣ ਭੁੰਨਦੇ ਆਪਾਂ ਸੂਜੀ। ਤੇ ਲਓ ਜੀ, ਕੜਾਹੀ ਦੇ ਵਿੱਚ ਮੈਂ ਘੀ ਪਾ ਲਿਆ ਜੀ, ਤੁਸੀਂ ਕੋਈ ਵੀ ਘੀ ਲੈ ਲਿਓ। ਆ ਲਓ ਜੀ, ਇਹਦੇ 'ਚ ਪਾ ਲਾਂਗੇ ਸੂਜੀ। ਜਿੰਨਾ ਆਪਾਂ ਨੇ ਘੀ ਲੈਣਾ, ਠੀਕ ਹੈ ਜੀ, ਉਨੀ ਉਹ ਸੂਜੀ ਲੈ ਲੈਣੀ ਆ ਬਰੀਕ। ਤੇ ਲਓ ਜੀ, ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ ਹੁਣ ਆਪਾਂ। ਤੇ ਸੂਜੀ ਹੈ ਜਿਹੜੀ ਆਪਾਂ ਨੇ ਮੱਠੀ ਆਂਚ ਪਰ ਭੁੰਨਣੀ ਹੈ। ਤੇ ਲਓ ਜੀ, ਅੱਜ ਤੁਹਾਨੂੰ ਬਣਾ ਕੇ ਦਿਖਾਵਾਂਗੇ ਪੂਰਾ ਅੰਮ੍ਰਿਤਸਰੀ, ਠੀਕ ਹੈ ਜੀ, ਹਲਵਾ। ਤੇ ਇਹਨੂੰ ਸੂਜੀ ਨੂੰ ਜਿਹੜਾ ਹੁਣ ਆਪਾਂ ਮੱਠੀ ਆਂਚ ਪਰ ਭੁੰਨੀ ਜਾਉਂਗੇ ਤੇ ਇਹਨੂੰ ਹਿਲਾਈ ਜਾਉਂਗੇ। ਤੇ ਲਓ ਜੀ, ਸੂਜੀ ਆ ਜਦੋਂ ਆਪਣੀ ਥੋੜ੍ਹੀ ਜਿਹੀ ਭੁੰਨ ਹੋ ਜਾਵੇ 2-3 ਮਿੰਟ, ਉਸ ਤੋਂ ਬਾਅਦ ਆਪਾਂ ਨੇ ਇਹਦੇ ਮਾ 2 ਚਮਚ ਜਿਹੜੇ ਛੋਟੇ ਆ ਜੀ ਬੇਸਣ ਦੇ ਪਾ ਦੇਣੇ ਆ। ਤੇ ਇੱਕ ਬੇਸਣ ਪਾਉਣ ਨਾਲ ਟੇਸਟ ਦਾ ਜਿਹੜਾ ਉਹ ਫਰਕ ਪੈ ਜਾਂਦਾ ਏ, ਹੋਰ ਵਧੀਆ ਟੇਸਟ ਹੋ ਜਾਂਦਾ ਹਲਵੇ ਦਾ। ਤੇ ਲਓ ਜੀ, ਇਹਨੂੰ ਭੁੰਨੂਗੇ ਹੁਣ ਆਪਾਂ ਚੰਗੀ ਤਰ੍ਹਾਂ ਜਦੋਂ ਤੱਕ ਇਹ ਲਾਈਟ ਬਰਾਊਨ ਨਹੀਂ ਹੋ ਜਾਂਦਾ। ਤੇ ਲਓ ਜੀ, ਸੂਜੀ ਆ ਜਿਹੜੀ ਆਪਣੀ ਲਾਈਟ ਬਰਾਊਨ ਹੋ ਚੁੱਕੀ ਹੈ ਜੀ। ਤੇ ਇਹਦੇ 'ਚ ਪਾ ਦਾਂਗੇ ਥੋੜ੍ਹੇ ਜਿਹੇ ਆਪਾਂ ਡਰਾਈ ਫਰੂਟ, ਕਿਉਂਕਿ ਉਹ ਜਿਹੜੇ ਸੂਜੀ ਦੇ ਨਾਲ ਆ ਥੋੜ੍ਹੇ ਜਿਹੇ ਭੁੰਨ ਹੋ ਜੂਗੇ।
ਤੇ ਆਪਾਂ ਨੂੰ ਅਲੱਗ ਤੇ ਭੁੰਨਣ ਦੀ ਲੋੜ ਨਹੀਂ ਪੈਣੀ। ਤੇ ਲਓ ਜੀ, ਹੁਣ ਪਾਉਂਦੇ ਆ ਇਹਦੇ ਵਿੱਚ ਆਪਾਂ ਜਿਹੜੀ ਆਪਾਂ ਨੇ ਚਾਸਣੀ ਬਣਾ ਕੇ ਰੱਖੀ ਤੀ। ਆ ਲਓ ਜੀ, ਛਾਨਣੀ 'ਚ ਆਪਾਂ ਨੇ ਲੈ ਲੈਣੀ ਇੱਕ, ਕਿਉਂਕਿ ਗੁੜ ਦੇ ਵਿੱਚ ਆ ਜਿਹੜਾ ਮਾੜਾ ਮੋਟਾ ਕਚਰਾ ਹੁੰਦਾ ਏ। ਤੇ ਆ ਲਓ ਜੀ, ਗੁੜ ਦੀ ਚਾਸਣੀ ਆਪਾਂ ਨੇ ਪਾ ਲਈ ਆ, ਦੇਖੋ ਕਚਰਾ ਨਿਕਲਿਆ ਜੀ। ਤੇ ਲਓ ਜੀ, ਇਹਨੂੰ ਹੁਣ ਆਪਾਂ ਹਿਲਾਵਾਂਗੇ ਐਨ ਚੰਗੀ ਤਰ੍ਹਾਂ, ਸੇਕ ਥੋੜ੍ਹਾ ਜਿਹਾ ਤੇਜ਼ ਕਰ ਲੂੰਗੇ। ਤੇ ਜਦੋਂ ਵੀ ਆਪਾਂ ਨੇ ਇਹਦੇ ਵਿੱਚ ਆਪਣੀ ਚਾਸਣੀ ਪਾ ਦੇਣੀ ਹੈ ਜੀ, ਤੇ ਪਲਟਾ ਜਿਹੜਾ ਆਪਾਂ ਨੇ ਨਾਲ ਦੀ ਨਾਲ ਚਲਾਉਂਦੇ ਰਹਿਣਾ, ਕਿਉਂਕਿ ਜਿਹੜਾ ਹਲਵਾ, ਠੀਕ ਹੈ ਜੀ, ਥੱਲੇ ਵੀ ਲੱਗ ਸਕਦਾ ਉਹ। ਤੇ ਲਓ ਜੀ, ਇਹਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ ਇਸ ਤਰੀਕੇ ਨਾਲ। ਤੇ ਲਓ ਜੀ, ਥੋੜ੍ਹਾ ਜਿਹਾ ਪਾਵਾਂਗੇ ਇਹਦੇ 'ਚ ਨਾਰੀਅਲ ਦਾ ਬੁਰਾਦਾ, ਕੋਕੋਨਟ ਪਾਊਡਰ ਫਲੇਵਰ ਵਾਸਤੇ। ਇਹਨੂੰ ਮਿਕਸ ਕਰ ਦਾਂਗੇ। ਤੇ ਲਓ ਜੀ, ਥੋੜ੍ਹਾ ਜਿਹਾ ਵਰਤਾਂਗੇ ਇਹਦੇ ਵਿੱਚ ਆਪਾਂ ਫੂਡ ਕਲਰ ਰੈੱਡ, ਕਿਉਂਕਿ ਕਈ ਵੀਰਾਂ ਨੇ ਦੇਖਿਆ ਹੋਣਾ ਜਿਹੜਾ ਅੰਬਰਸਰੀ ਹਲਵਾ, ਠੀਕ ਹੈ ਜੀ, ਉਹਦੇ ਵਿੱਚ ਜਿਹੜਾ ਕਲਰ ਵਰਤਿਆ ਜਾਂਦਾ, ਪਰ ਇਹ ਆਪਸ਼ਨਲ ਹੈ। ਜੇ ਤੁਹਾਨੂੰ ਕਲਰ ਨਹੀਂ ਵਧੀਆ ਲੱਗਦਾ ਤਾਂ ਤੁਸੀਂ ਇਹਨੂੰ ਸਕਿੱਪ ਕਰ ਦਿਓ, ਨਾ ਵਰਤਿਓ। ਤੇ ਲਓ ਜੀ, ਅੰਬਰਸਰੀ ਹਲਵਾ ਬਣ ਕੇ ਰੈਡੀ ਹੈ ਜੀ। ਸੋ ਇਸ ਤਰੀਕੇ ਨਾਲ ਤੁਸੀਂ ਘਰੇ ਅੰਬਰਸਰੀ ਜਿਹੜਾ ਹਲਵਾ ਉਹ ਬਣਾ ਕੇ ਖਾ ਸਕਦੇ ਹੋ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਇੱਦਾਂ ਦੀ ਵੀਡੀਓ ਦੇਖਣ ਲਈ ਕੁਕਿੰਗ ਵਾਲੀਆਂ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ ਜੀ। ਤੇ ਲਓ ਜੀ, ਥੋੜ੍ਹਾ ਜਿਹਾ ਇਹਨੂੰ 2-3 ਮਿੰਟ ਹੋਰ ਪਕਾ ਲਾਂਗੇ, ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਪਲੇਟ 'ਚ ਕੱਢ ਕੇ। ਤੇ ਲਓ ਜੀ, ਹਲਵਾ ਬਣ ਕੇ ਰੈਡੀ ਹੈ ਜੀ। ਆ ਦੇਖੋ ਕਿੰਨਾ ਪਿਆਰਾ ਕਲਰ ਆ ਗਿਆ, ਠੀਕ ਹੈ ਜੀ, ਹਲਵੇ ਦਾ। ਤੇ ਹੁਣ ਥੋੜ੍ਹਾ ਜਿਹਾ ਠੰਡਾ ਕਰਕੇ ਇਹਨੂੰ ਕੱਢਦੇ ਆ ਜੀ ਪਲੇਟ 'ਚ। ਤੇ ਲਓ ਜੀ, ਹਲਵਾ ਬਣ ਕੇ ਰੈਡੀ ਹੈ ਜੀ। ਆ ਦੇਖੋ ਜੀ, ਕਿੰਨਾ ਪਿਆਰਾ ਕਲਰ ਆ ਗਿਆ ਹਲਵੇ ਦਾ। ਸੋ ਇਸ ਤਰੀਕੇ ਨਾਲ ਬਣਾ ਸਕਦੇ ਆ ਜੀ ਤੁਸੀਂ ਗੁੜ ਵਾਲਾ ਹਲਵਾ ਅੰਮ੍ਰਿਤਸਰੀ ਸਟਾਈਲ। ਸੋ ਵੀਡੀਓ ਵਧੀਆ ਲੱਗੀ ਜੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਜੀ। ਸੋ ਸਾਡੀਆਂ ਹਲਵਾਈ ਵਾਲੀਆਂ ਵੀਡੀਓ ਦੇਖਣ ਲਈ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ, ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ। ਸੋ ਜਿਹੜੇ ਭੈਣ ਭਰਾ ਸਪੋਰਟ ਕਰਦੇ ਆ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਸੋ ਮਿਲਦੇ ਆ ਜੀ ਫਿਰ ਇੱਕ ਨਵੀਂ ਵੀਡੀਓ 'ਚ, ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।